Punian Farm PUNJAB channel ਤੇ ਸਵਾਗਤ ਹੈ ਦੋਸਤੋ। ਅੱਜ ਮੇਰੇ ਪਿੰਡ ਜਲਾਲਦੀਵਾਲ ਨੇੜੇ ਰਾਏਕੋਟ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਦੀਵਾਨ ਸਜ ਰਹੇ ਨੇ। ਇਹ ਅੱਜ ਤੋਂ ਸਟਾਰਟ ਨੇ ਤੇ 13, 14, 15 3 ਦਿਨ ਦੀਵਾਨ ਨੇ ਤੇ 7 ਤੋਂ 10 ਦਾ ਸਮਾਂ ਰਾਤ ਦਾ ਤੇ ਤਿਆਰੀਆਂ ਪੂਰੀਆਂ ਚੱਲ ਰਹੀਆਂ ਨੇ। ਆ ਸਟੇਜ ਵਗੈਰਾ, ਟੈਂਟ ਵਗੈਰਾ ਲੱਗ ਰਿਹਾ ਤੇ ਸਾਊਂਡ ਵਗੈਰਾ ਵੀ ਆ ਗਿਆ ਤੇ ਅੱਜ ਸ਼ਾਮ ਨੂੰ ਤਕਰੀਬਨ ਤਿਆਰੀ ਐਨ ਮੁਕੰਮਲ ਹੋ ਜਾਣੀ ਆ। ਸਾਰੀਆਂ ਤਿਆਰੀਆਂ ਸੇਵਾਦਾਰਾਂ ਦੀਆਂ ਕੀਤੀਆਂ ਪਈਆਂ। ਉਹ ਦੇਖ ਲਓ ਉੱਤਰ ਤੱਕ ਤਕਰੀਬਨ ਜਿੱਥੇ ਦੀਵਾਨ ਸਜਣੇ ਆ ਤੇ ਸਾਰੀ ਤਿਆਰੀ ਚੱਲ ਰਹੀ ਆ। ਟੈਂਟ ਵਗੈਰਾ ਲੱਗ ਰਿਹਾ ਗਾ ਤੇ ਵੀ ਟੈਂਟ ਵਾਲੇ ਆਏ ਵੇ ਆ, ਸਾਊਂਡ ਵਗੈਰਾ ਵੀ ਆ ਗਿਆ, ਸਟੇਜ ਦੀ ਸਜਾਵਟ ਕਰ ਰਿਹਾ ਸੀ, ਸਟੇਜ ਤਿਆਰ ਕਰ ਰਹੇ ਆ। ਪਿੰਡ ਜਲਾਲਦੀਵਾਲ ਨੇੜੇ ਰਾਏਕੋਟ ਰਾਤ ਦੇ ਦੀਵਾਨ ਅੱਜ ਤੋਂ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਤੇ ਹੁੰਮ ਹੁਮਾ ਕੇ ਪਹੁੰਚੋ ਤੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਦੀਵਾਨ ਨੇ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਪਹੁੰਚਣ ਦੀ ਕਿਰਪਾਲਤਾ ਕਰਨੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਦੋਸਤੋ।